ਲਓ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੋ ਗਈ ਕੈਫੇ ਦੇ ਨਾਲ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਆਏ ਹੋਏ ਹਾਂ ਪੁਰਤਗਾਲ। ਹੁਣ ਤੁਹਾਨੂੰ ਇੱਥੇ ਦੇ ਨਜ਼ਾਰੇ ਦਿਖਾਵਾਂਗੇ। ਅੱਜ ਦਾ ਮੌਸਮ ਦਾ ਹਾਲ ਹੈਗਾ ਜੀ 22 ਡਿਗਰੀ ਟੈਂਪਰੇਚਰ ਆ। ਹੁਣ ਤੁਹਾਨੂੰ ਇੱਥੇ ਦੇ ਟੂਰ ਦਿਖਾਵਾਂਗੇ। ਲਓ ਬਈ ਮਿੱਤਰੋ, ਟੈਂਕੀ ਕਰਾ ਲਈ ਫੁੱਲ। ਹੁਣ ਕੱਢਦੇ ਆਂ ਟੂਰ। ਲਓ ਜੀ, ਵਿਊ ਵੀ ਚੈੱਕ ਕਰੋ ਨਾਲ। ਹੁਣ ਗਾਹਾਂ ਵੀਡੀਓ ਫਿਰ ਇੱਥੇ ਹੀ ਆਉਣਗੀਆਂ, ਕੱਢਦੇ ਆ ਫਿਰ ਲੌਂਗ ਟੂਰ। ਲਓ ਜੀ, ਆਪਾਂ ਪਹੁੰਚੇ ਆਂ ਪੁਰਤਗਾਲ ਦੇ ਸ਼ਹਿਰ ਨਜ਼ਰੇ। ਪਹਾੜੀ ਏਰੀਆ, ਬੀਚ ਆ। ਉਹ ਬੀਚ ਸ਼ਾਇਦ ਤੁਹਾਨੂੰ ਦੀਂਹਦੀ ਹੋਵੇ ਮਾੜੀ ਮਾੜੀ। ਟੂਰਿਸਟ ਏਰੀਆ ਇਹ। ਤੇ ਕਰੋ ਚੈੱਕ। ਵੈਦਰ ਅੱਜ ਧੁੱਪ ਬਹੁਤ ਆ। ਸਵੇਰੇ 22 ਡਿਗਰੀ ਟੈਂਪਰੇਚਰ ਸੀ, ਹੁਣ 26 ਆ। ਬਹੁਤ ਜ਼ਿਆਦਾ ਗਰਮੀ ਹੋਈ ਆ। ਅੱਜ ਜਾਣਾ ਸੀ ਉੱਧਰ ਘੁੰਮਣ ਬੀਚ ਤੇ, ਮੈਂ ਕਿਹਾ ਚੱਲ ਹੁਣ ਫੇਰ ਕਿਸੇ ਦਿਨ ਜਾਵਾਂਗੇ। ਤਾਂ ਕਰਕੇ ਮੈਂ ਤਾਂ ਤੁਹਾਨੂੰ ਪਤਾ ਆ ਗਿਆ ਸੀ ਇੱਥੇ, ਤੇ ਚਾਚੇ ਨੇ ਆਉਣਾ ਹੁਣ ਇੱਕ ਦੋ ਦਿਨਾਂ ਤੱਕ, ਤੇ ਫਿਰ ਇਕੱਠੇ ਹੀ ਘੁੰਮਾਂਗੇ, ਕੱਢਾਂਗੇ ਟੂਰ ਪੁਰਤਗਾਲ ਦਾ। ਤੇ ਉੱਥੇ ਨਾਲੋਂ, ਪੈਰਿਸ ਨਾਲੋਂ ਮੌਸਮ ਦਾ ਫਰਕ ਹੈ ਇੱਥੇ। ਉੱਥੇ ਤਾਂ ਠੰਡ ਸੀਗੀ, ਉੱਥੇ ਸੀਗਾ 15-16 ਡਿਗਰੀ ਟੈਂਪਰੇਚਰ, ਇੱਥੇ 25 ਹੋਇਆ ਹੁਣ, 25-26, ਬਹੁਤ ਗਰਮੀ ਆ। ਤੇ ਤੁਹਾਨੂੰ ਦਿਖਾਉਂਦੇ ਆ ਹੁਣ ਹਫ਼ਤਾ ਕੁ ਇੱਥੇ ਦੇ ਹੁਣ ਆਉਣੇ ਵਲੌਗ। ਤੇ ਜੇ ਤੁਸੀਂ ਚਾਹੁੰਦੇ ਆ ਘੁੰਮਣਾ ਸਾਰਾ ਨਾਲ ਸਾਡੇ ਵਧੀਆ ਵਧੀਆ ਏਰੀਏ ਘੁਮਾਵਾਂਗੇ, ਤਾਂ ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਹੁਣ ਇੱਥੇ ਵੀਡੀਓ ਪਾਇਆ ਕਰਾਂਗੇ, ਘੁੰਮਾਂਗੇ ਸ਼ਹਿਰ ਵਧੀਆ ਵਧੀਆ, ਤੇ ਤੁਹਾਨੂੰ ਨਾਲ ਨਾਲ ਦੱਸਾਂਗੇ ਵੀ ਇੱਥੇ ਇਤਿਹਾਸ ਵੀ ਨਾਲ ਨਾਲ ਦੱਸਾਂਗੇ। ਬਾਕੀ ਕਰੋ ਚੈੱਕ ਤੁਸੀਂ, ਉਹ ਚੈੱਕ ਕਰੋ, ਬੰਦਾ ਸਾਈਕਲਿੰਗ ਕਰਦਾ ਤੇ ਕੱਪੜਿਆਂ ਤੋਂ ਬਾਹਰ ਹੋਏ ਆ, ਇੰਨੀ ਗਰਮੀ ਆ। ਤੇ ਆਪਾਂ ਜਿਹੜਾ ਮੋਟਰਸਾਈਕਲ ਲਿਆ, ਅੱਜ ਤਾਂ ਇੱਥੇ ਆਏ ਸੀ, ਪਰ ਜਿਸ ਹਿਸਾਬ ਨਾਲ ਗਰਮੀ ਵੱਧਦੀ ਜਾਂਦੀ ਆ, ਮੈਨੂੰ ਲੱਗਦਾ ਕੋਈ ਗੱਡੀ ਕਰਨੀ ਪੈਣੀ ਹੈ ਇਸ ਹਿਸਾਬ ਤੋਂ। ਗਰਮੀ ਬਹੁਤ ਹੋਈ ਆ, ਧੁੱਪ ਬਹੁਤ ਪੈਂਦੀ ਇਹਦੇ ਤੇ, ਪਰ ਉੱਦਾਂ ਜਦੋਂ ਠੰਡੀ ਹਵਾ ਚੱਲਦੀ ਫੇਰ ਨਜ਼ਾਰਾ ਆਉਂਦਾ ਪੂਰਾ।
ਤੇ ਲਓ ਜੀ, ਆਹ ਆਪਾਂ ਪਹੁੰਚ ਗਏ ਪੁਰਤਗਾਲ ਦੇ ਪਿੰਡ ਮਰੀਨਾ ਗ੍ਰਾਂਦੇ ਵਿੱਚ ਤੇ ਇੱਥੇ ਹੀ ਰਹਿੰਦੇ ਆਪਾਂ। ਇੱਥੇ ਚੱਲਣ ਡਿਆ ਮੇਲਾ ਤੇ ਇੱਥੇ ਇਹਨਾਂ ਦੇ ਸਿੰਗਰ ਲੱਗੇ ਆ ਕੋਈ। ਬੜਾ ਭਰਿਆ ਸੀ ਰਾਤ ਦਾ ਦ੍ਰਿਸ਼ ਇਹ। ਇਹ ਹਰੇਕ ਸਾਲ ਹੀ ਲੱਗਦਾ ਉੱਦਾਂ। ਮੈਨੂੰ ਚੇਤਾ ਮੈਂ ਪਿਛਲੇ ਸਾਲ ਵੀ ਆਇਆ ਸੀ, ਉਦੋਂ ਵੀ ਚੱਲਦਾ ਸੀ ਮੇਲਾ ਇਹ। ਤੇ ਅੱਜ ਸ਼ਨੀਵਾਰ ਆ, ਵੀਕਐਂਡ ਕਰਕੇ ਜ਼ਿਆਦਾ ਭਰਿਆ ਆ ਤੇ ਲੋਕ ਇੰਜੋਏ ਕਰਦੇ ਇੱਥੇ ਤਾਂ। ਇਹਨਾਂ ਦੇ ਆਪ ਦੇ ਸਿੰਗਰ ਆ ਕੋਈ, ਹੈਗੇ ਕੋਈ ਮਸ਼ਹੂਰ ਹੈ। ਅੱਜ ਜਿੱਦਾਂ ਸ਼ਨੀਵਾਰ ਕਹਿੰਦੇ ਕੋਈ ਜਿੱਦਾਂ ਤਕੜਾ ਸਿੰਗਰ, ਜਿੱਦਾਂ ਆਪਣੇ ਲਾ ਲਓ ਕੋਈ ਵੱਡਾ ਨਾਮੀ ਸਿੰਗਰ ਅੱਜ ਉਹ ਆਇਆ ਕੋਈ ਇਹਨਾਂ ਦੇ, ਤੇ ਉਹਦੇ ਕਰਕੇ ਮੇਲਾ ਇੰਨਾ ਭਰਿਆ ਆ।